ਔਰ ਤੁਸੀਂ ਦੇਖ ਲਓ, ਇਹਨੂੰ 43 ਈਅਰ ਹੋ ਗਏ ਹੈ ਇਸ ਲਾਈਨ ਨੂੰ, ਪੀਣ ਵਾਲੇ ਪਾਣੀ ਨੂੰ। ਤੁਸੀਂ ਆਪ ਸਮਝਦਾਰ ਹੈ ਵੀ ਇੱਕ 1100 mm ਦੀ ਲਾਈਨ 31 ਵਾਰਡਾਂ ਨੂੰ ਕਿੱਥੋਂ ਪਾਣੀ ਪੂਰਾ ਕਰ ਦੇਗੀ? ਜੇ ਤੁਸੀਂ ਕਹੋ ਵੀ ਹੁਣੀ ਕੋਈ ਆਪਾਂ ਐਸੀ ਕੋਈ ਕੀ ਲਗਾ ਦਾਂਗੇ ਜਾਂ ਕੋਈ ਐਸਾ ਪਾਈਪ ਲਗਾ ਦਾਂਗੇ, ਕੋਈ ਮੋਟਰ ਲਗਾ ਦਾਂਗੇ ਜਿਹਦੇ ਨਾਲ ਸ਼ਹਿਰ ਨੂੰ ਪਾਣੀ ਮਿਲ ਜਾਏਗਾ, ਸੌਰੀ। ਔਰ ਇੱਥੇ ਕੋਈ ਪ੍ਰੈਸ਼ਰ ਪੰਪ ਨਹੀਂ ਲੱਗੇ ਪਏ ਜਿਹੜੇ ਗੰਡਾ ਖੇੜੀ ਤੋਂ ਪਾਣੀ ਨੂੰ ਚੱਕ ਕੇ ਟ੍ਰੀਟਮੈਂਟ ਪਲਾਂਟ ਤੱਕ ਲੈ ਕੇ ਆ ਰਹੇ ਹੈ। ਪਹਿਲੇ ਦੇਖੋ, ਜਦ ਆਪਾਂ ਕਾਰਪੋਰੇਸ਼ਨ ਚਲਾ ਰਹੇ ਹਾਂ, ਚਾਹੇ ਸ਼ਾਸਤਰੀ ਜੀ ਕਾਰਪੋਰੇਸ਼ਨ ਚਲਾ ਰਹੇ ਹੈ, ਤਾਂ ਉਹਨਾਂ ਨੂੰ ਚਾਹੀਦਾ ਕਲੀਅਰ ਕਰਨ ਨਾ, ਤੁਸੀਂ ਟਿਊਬਵੈਲ ਕਿਉਂ ਨਹੀਂ ਲਗਾਏ? ਉਹਨੂੰ ਇਹ ਨਹੀਂ ਹੈ ਇਹਨਾਂ ਨੂੰ ਕਮੀਆਂ ਨਹੀਂ ਪਤਾ, ਕਮੀਆਂ ਪਤਾ ਇਹਨਾਂ ਨੂੰ, ਲੇਕਿਨ ਗੱਲ ਇਹ ਹੈ ਇਹਨਾਂ ਕਮੀਆਂ ਦੇ ਉੱਤੇ ਕੰਮ ਕਰਨ ਦੀ ਲੋੜ ਹੈ, ਨਾ ਕਿ ਇੱਕ ਦੂਜੇ ਨੂੰ ਕਹਿਣ ਦੀ ਵੀ ਇਹ ਉਹਨੇ ਨਹੀਂ ਕੀਤਾ, ਇਹ ਉਹਨੇ ਨਹੀਂ ਕੀਤਾ।
ਬਿਲਕੁਲ।
ਕੋਈ ਵੀ ਗੱਲ ਕਰਨੀ ਹੈ ਤੁਸੀਂ ਫੈਕਟਸ ਤੇ ਗੱਲ ਕਰੋ। ਤੁਸੀਂ ਕਹਿ ਰਹੇ ਹੋ ਇੱਥੇ ਟਰੈਕਟਰ ਲਾ ਕੇ ਇਹੀ ਪਾਣੀ ਪੂਰਾ ਹੋ ਜਾਏਗਾ, ਫਿਰ ਤੁਸੀਂ 2022 ਦੇ ਵਿੱਚ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਕਿਉਂ ਚੁਕਵਾਇਆ ਸੀਗਾ ਜੀ?
ਸੋਨੂ ਜੀ, ਅੱਜ ਕੱਲ੍ਹ ਇਹ ਪਾਣੀ ਦੇ ਮੁੱਦੇ ਨੂੰ ਲੈ ਕੇ ਬਹੁਤ ਗਰਮਾਇਆ ਹੋਇਆ ਕੰਮ। ਕੱਲ੍ਹ ਸ਼ਾਸਤਰੀ ਜੀ ਵੀ ਗਏ ਸੀਗੇ ਗੰਡਾ ਖੇੜੀ ਕੋਲ, ਉਹਨਾਂ ਨੇ ਦਿਖਾਇਆ ਕਿ ਵੀ ਗੰਦਗੀ ਬਹੁਤ ਫੈਲੀ ਹੋਈ ਹੈ। ਅੱਜ ਕੁਕਰੇਜਾ ਜੀ ਵੀ ਜਾ ਕੇ ਆਏ ਹੈ। ਇਹ ਕਿਆ ਚੱਕਰ ਹੈ, ਕਿਉਂ ਨਹੀਂ ਪਾਣੀ ਆ ਰਿਹਾ? ਕਿਉਂਕਿ ਤੁਸੀਂ ਕਮੇਟੀ ਕਾਫੀ ਟਾਈਮ ਸਾਂਭਿਆ ਤੇ ਸੀਵਰੇਜ ਬੋਰਡ ਦੇ ਪਾਣੀ ਇਹਦੀ ਕਾਫੀ ਤੁਹਾਨੂੰ ਨੌਲੇਜ ਹੈ, ਕਿਆ ਕਾਰਨ ਮੰਨਦੇ ਹੋ?
ਦੇਖੋ, ਜਦੋਂ ਵੀ ਮਈ ਜਾਂ ਜੂਨ ਦਾ ਮਹੀਨਾ ਆਉਂਦਾ ਹੈ ਤੇ ਉਸ ਟਾਈਮ ਪਾਣੀ ਦੀ ਘਾਟ ਹੁੰਦੀ ਹੈ, ਤੇ ਇਹ ਕੋਈ ਇੱਕ ਸਾਲ ਦੀ ਗੱਲ ਨਹੀਂ ਹੈ, ਆਏ ਸਾਲ ਇਹੀ ਰੌਲਾ ਪੈਂਦਾ ਹੈ। ਔਰ ਜਿਹੜਾ ਵੀ ਕਾਰਪੋਰੇਸ਼ਨ ਦੇ ਵਿੱਚ ਕਾਬਜ਼ ਹੁੰਦਾ ਹੈ ਜਾਂ ਪ੍ਰਧਾਨ ਹੁੰਦਾ ਹੈ, ਜਿਹੜਾ ਵੀ ਇਹਨੂੰ ਰਨ ਕਰ ਰਿਹਾ, ਉਹ ਉਸ ਟਾਈਮ ਆ ਕੇ ਕਮੀਆਂ ਗਿਣਾਉਣੀਆਂ ਸ਼ੁਰੂ ਕਰ ਦਿੰਦਾ ਵੀ ਇਹ ਰੀਜ਼ਨ ਹੈ ਪਾਣੀ ਨਹੀਂ ਆ ਰਿਹਾ, ਇਹ ਰੀਜ਼ਨ ਹੈ ਪਾਣੀ ਨਹੀਂ ਆ ਰਿਹਾ। ਐਕਚੁਅਲ ਦੇ ਵਿੱਚ ਕੀ ਹੈ, ਜਿਹੜੀ ਵਾਟਰ ਸਪਲਾਈ ਦੀ ਲਾਈਨ ਹੈ ਇਹ 1982 ਦੇ ਵਿੱਚ ਪਈ ਸੀਗੀ। ਇੱਕੋ ਇੱਕ ਲਾਈਨ ਆ ਰਹੀ ਹੈ ਰਾਜਪੁਰੇ ਦੇ ਵਿੱਚ, 1100 mm ਦੀ ਲਾਈਨ ਹੈ ਇਹ। ਔਰ ਤੁਸੀਂ ਦੇਖ ਲਓ, ਇਹਨੂੰ 43 ਈਅਰ ਹੋ ਗਏ ਹੈ ਇਸ ਲਾਈਨ ਨੂੰ, ਪੀਣ ਵਾਲੇ ਪਾਣੀ ਨੂੰ। ਤੁਸੀਂ ਆਪ ਸਮਝਦਾਰ ਹੈ ਵੀ ਇੱਕ 1100 mm ਦੀ ਲਾਈਨ 31 ਵਾਰਡਾਂ ਨੂੰ ਕਿੱਥੋਂ ਪਾਣੀ ਪੂਰਾ ਕਰ ਦੇਗੀ? ਔਰ ਜਿਹੜੀ ਆਪਣੀ ਗੰਡਾ ਖੇੜੀ ਨਹਿਰ ਹੈ ਉਹ ਇਹਦਾ ਸੋਰਸ ਹੈ ਜਿੱਥੋਂ ਪਾਣੀ ਸ਼ਹਿਰ ਨੂੰ ਆਉਂਦਾ ਹੈ। ਔਰ ਗੰਡਾ ਖੇੜੀ ਦੇ ਵਿੱਚ 3300 ਕਿਊਸਿਕ ਪਾਣੀ ਚੱਲਦਾ ਹੈ, ਯਾਨੀ ਕਿ ਜਦੋਂ ਪੂਰੀ ਨਹਿਰ ਫੁੱਲ ਭਰੀ ਹੁੰਦੀ ਹੈ ਤਾਂ 3300 ਕਿਊਸਿਕ ਪਾਣੀ ਦਾ ਫਲੋ ਹੁੰਦਾ ਹੈ। ਉਹਦੇ ਚੋਂ 5.5 ਕਿਊਸਿਕ ਪਾਣੀ ਜਿਹੜਾ ਆਪਣੇ ਰਾਜਪੁਰੇ ਦੇ ਅੰਦਰ ਐਂਟਰ ਕਰਦਾ ਹੈ, ਐਂਟਰ ਕਰਕੇ ਉਹ ਪਾਣੀ ਆਉਂਦਾ ਟਰੀਟਮੈਂਟ ਪਲਾਂਟ ਦੇ ਵਿੱਚ। ਉੱਥੇ ਪਾਣੀ ਨੂੰ ਟਰੀਟ ਕਰਕੇ ਉਹ ਫਿਰ ਅੱਗੇ ਆਪਣੇ ਸਿਟੀ ਦੇ ਵਿੱਚ ਡਿਸਟਰੀਬਿਊਟ ਹੁੰਦਾ ਹੈ ਅਲੱਗ-ਅਲੱਗ ਟੈਂਕੀਆਂ ਦੇ ਥਰੂ। ਹੁਣ ਤੁਸੀਂ ਜਿਹੜੀ ਗੱਲ ਕੀਤੀ ਹੈ ਬਈ ਇਹ ਪ੍ਰੋਬਲਮ ਜਿਹੜੀ ਹੈਗੀ ਹੈ ਵੀ ਇਹਦੇ ਵਾਸਤੇ ਕਿਹਨੇ ਕੀ ਕੀਤਾ, ਕਿਹਨੇ ਕੀ ਨਹੀਂ ਕੀਤਾ। ਮੈਂ ਸਿਰਫ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਲਾਈਨ, ਇਹ ਜਿਹੜੀ ਇਹ ਪ੍ਰੋਬਲਮ ਹੈ, ਇਹ ਇੰਨੀ ਜਲਦੀ ਸੋਲਵ ਹੋਣ ਵਾਲੀ ਨਹੀਂ ਹੈਗੀ ਹੈ। ਜੇ ਤੁਸੀਂ ਕਹੋ ਵੀ ਹੁਣੀ ਕੋਈ ਆਪਾਂ ਐਸੀ ਕੋਈ ਕੀ ਲਗਾ ਦਾਂਗੇ ਜਾਂ ਕੋਈ ਐਸਾ ਪਾਈਪ ਲਗਾ ਦਾਂਗੇ, ਕੋਈ ਮੋਟਰ ਲਗਾ ਦਾਂਗੇ ਜਿਹਦੇ ਨਾਲ ਸ਼ਹਿਰ ਨੂੰ ਪਾਣੀ ਮਿਲ ਜਾਏਗਾ, ਸੌਰੀ, ਉਹ ਮਿਲਣਾ ਇੰਪੋਸੀਬਲ ਹੈ। ਉਹਦਾ ਸਭ ਤੋਂ ਵੱਡਾ ਰੀਜ਼ਨ ਇਹ ਹੈ ਕਿ ਆਪਣਾ ਸ਼ਹਿਰ ਟੋਟਲੀ ਨਹਿਰੀ ਪਾਣੀ 'ਤੇ ਡਿਪੈਂਡ ਹੈ। ਨਹਿਰੀ ਪਾਣੀ ਜਿਹੜਾ ਆਪਣੇ ਸ਼ਹਿਰ ਦੇ ਵਿੱਚ ਐਂਟਰ ਕਰ ਰਿਹਾ, ਉਹ ਗ੍ਰੈਵਿਟੀ ਨਾਲ ਆ ਰਹੀ ਹੈ ਲਾਈਨ, ਯਾਨੀ ਕਿ ਗ੍ਰੈਵਿਟੀ, ਅਗਰ ਆਪਾਂ ਪਾਣੀ ਡੋਲਦੇ ਹਾਂ, ਜਿੰਨਾ ਫਲੋ ਆਏਗਾ ਉਨੇ ਨਾਲ ਪਾਣੀ ਐਂਟਰ ਕਰਦਾ ਸ਼ਹਿਰ ਦੇ ਵਿੱਚ। ਔਰ ਇੱਥੇ ਕੋਈ ਪ੍ਰੈਸ਼ਰ ਪੰਪ ਨਹੀਂ ਲੱਗੇ ਪਏ ਜਿਹੜੇ ਗੰਡਾ ਖੇੜੀ ਤੋਂ ਪਾਣੀ ਨੂੰ ਚੱਕ ਕੇ ਟਰੀਟਮੈਂਟ ਪਲਾਂਟ ਤੱਕ ਲੈ ਕੇ ਆ ਰਹੇ ਆ। ਸੋ ਮੇਰੇ ਕਹਿਣ ਦਾ ਮਤਲਬ ਹੈ, ਜਦ ਮੈਂ ਇੱਥੇ ਵਰਕ ਕਰਦਾ ਸੀਗਾ ਤੇ ਉਸ ਟਾਈਮ ਜਦ ਮੈਂ ਐਮਐਲਏ ਕੋਆਰਡੀਨੇਟਰ ਸੀਗਾ ਮੈਡਮ ਨੀਨਾ ਮਿੱਤਲ ਦਾ, ਤਾਂ ਉਸ ਟਾਈਮ ਵੀ ਕੁਝ ਡਿਸੀਜਨ ਸੀਗੇ ਜਿਹੜੇ ਜਾਂ ਕੁਝ ਪ੍ਰਪੋਜ਼ਲਸ ਤਿਆਰ ਹੋਈਆਂ ਸੀ, ਜਿਹਦੇ ਵਿੱਚ ਦੇਖੋ ਉਸ ਟਾਈਮ ਇਹ ਕਿਹਾ ਗਿਆ ਸੀ, ਅਸੀਂ ਜੋ ਤਿਆਰੀ ਕੀਤੀ ਸੀਗੀ ਉਹ ਇਹ ਕੀਤੀ ਸੀ ਕਿ ਸ਼ਹਿਰ ਦੇ ਵਿੱਚ ਆਪਾਂ ਮੈਕਸੀਮਮ ਟਿਊਬਵੈਲਸ ਲਗਾਈਏ, ਕਿਉਂਕਿ ਨਹਿਰੀ ਪਾਣੀ ਦੀ ਹਾਲੇ ਪੋਸੀਬਿਲਿਟੀ ਨਹੀਂ ਹੈਗੀ। ਨਾਲੇ ਇੱਕ ਲਾਈਨ ਛੋਟੀ ਆ ਰਾਜਪੁਰੇ 'ਚ ਪਾਣੀ ਆਉਣ ਨੂੰ। ਦੂਸਰਾ, ਅੱਜ ਦੀ ਡੇਟ ਦੇ ਵਿੱਚ ਤੁਸੀਂ ਚੈੱਕ ਕਰ ਲਓ, 5 ਟਿਊਬਵੈਲ ਲੱਗਿਆ ਟੋਟਲ ਰਾਜਪੁਰੇ 'ਚ। ਗੁਰੂ ਨਾਨਕ ਨਗਰ, ਧਮੋਲੀ, ਇੱਕ ਲੱਗਿਆ ਤੁਹਾਡਾ ਨਲਾਸ ਰੋਡ 'ਤੇ, ਇੱਕ ਲੱਗਿਆ ਤੁਹਾਡਾ ਪੀਰ ਕਲੋਨੀ ਔਰ ਇੱਕ ਲੱਗਿਆ ਨੀਲਪੁਰ। ਇਸ ਤੋਂ ਇਲਾਵਾ ਕੋਈ ਟਿਊਬਵੈਲ ਨਹੀਂ ਹੈਗਾ ਔਰ ਇੱਥੇ ਇਮੀਡੀਏਟ ਰਿਕੁਆਇਰਮੈਂਟ ਹੈਗੀ ਹੈ। ਇਹ ਚੀਜ਼ਾਂ ਅੱਜ ਇਹਦੀ ਤਿਆਰੀ ਨਹੀਂ ਹੋ ਸਕਦੀ। ਇਹਦੀ ਤਿਆਰੀ ਬਿਫੋਰ 6 ਮੰਥਸ ਜਾਂ 8 ਮੰਥਸ, ਜਦੋਂ ਇਹ ਪੋਜੀਸ਼ਨ ਆਉਂਦੀ ਹੈ, ਨਹਿਰ ਡਾਊਨ ਜਾਂਦੀ ਹੈ, ਤਾਂ ਉਸ ਪਹਿਲੇ ਹੀ ਤੁਹਾਨੂੰ ਸ਼ਹਿਰ ਦੇ ਵਿੱਚ ਟਿਊਬਵੈਲਸ ਲਗਵਾਉਣੇ ਚਾਹੀਦੇ ਹੈ। ਮੇਰੇ ਹਿਸਾਬ ਦੇ ਨਾਲ ਜੋ ਮੈਂ ਸਟੱਡੀ ਕੀਤਾ ਜਾਂ ਜੋ ਮੈਂ ਇਸ ਚੀਜ਼ ਦੇ ਉੱਤੇ, ਇਸ ਪ੍ਰੋਜੈਕਟ 'ਤੇ ਕੰਮ ਕੀਤਾ ਸੀ, ਅੱਜ ਦੀ ਡੇਟ ਦੇ ਵਿੱਚ ਵੀ 14 ਟਿਊਬਵੈਲ ਹੋਰ ਚਾਹੀਦੇ ਆ ਜਿਹੜੇ ਸ਼ਹਿਰੀ ਪਾਣੀ ਨੂੰ ਪੂਰਾ ਕਰ ਸਕਦੇ ਆ, ਤਾਂ ਪਾਣੀ ਜਾਏਗਾ ਸ਼ਹਿਰ ਦੇ ਵਿੱਚ।
ਮੇਰਾ ਤੁਹਾਡੇ ਕੋਲ ਆਉਣ ਦਾ ਮਕਸਦ ਇਹੀ ਸੀਗਾ ਕਿਉਂਕਿ ਆਪਣੀ ਪਹਿਲਾਂ ਵੀ ਜਦ ਤੁਸੀਂ ਕਮੇਟੀ ਹੁੰਦੇ ਸੀਗੇ, ਪਹਿਲਾਂ ਵੀ ਇਸ ਮੁੱਦੇ ਤੇ ਕਈ ਵਾਰੀ ਗੱਲ ਹੋਈ ਹੈ ਤੇ ਅੱਜ ਕੱਲ੍ਹ ਮਤਲਬ ਇਹ ਮੁੱਦਾ ਚੱਕਿਆ ਹੋਇਆ ਕਿ ਵੀ ਗੰਦਗੀ ਬਹੁਤ ਜ਼ਿਆਦਾ ਹੈ ਉਹਦੇ ਅੰਦਰ। ਤੁਸੀਂ ਕਿਹਾ ਕਿ ਵੀ ਇਹਦੀ ਤਿਆਰੀ ਪਹਿਲਾਂ ਕਰਨੀ ਚਾਹੀਦੀ ਹੈ, ਜਿੱਦਾਂ ਹੁਣ ਪਾਣੀ ਦਾ ਲੈਵਲ ਘੱਟ ਹੈ, ਕਿਉਂ ਨਹੀਂ ਤਿਆਰੀ ਕੀਤੀ ਗਈ?
ਦੇਖੋ, ਜਿਹੜੀ ਤਾਂ ਗੱਲ ਤੁਸੀਂ ਕੀਤੀ ਹੈ ਗੰਦਗੀ ਦੀ, ਦੇਖੋ ਨਹਿਰ ਦੇ ਵਿੱਚੋਂ ਪਾਣੀ ਕੋਈ ਟਰੀਟ ਹੋ ਕੇ ਨਹੀਂ ਆ ਰਿਹਾ। ਨਹਿਰ ਦੇ ਵਿੱਚੋਂ ਤਾਂ ਜੈਸਾ ਪਾਣੀ ਆਏਗਾ ਉਹੀ ਪਾਣੀ ਟਰੀਟਮੈਂਟ ਪਲਾਂਟ ਦੇ ਅੰਦਰ ਆਏਗਾ। ਟਰੀਟਮੈਂਟ ਪਲਾਂਟ ਦਾ ਮਤਲਬ ਕੀ ਹੁੰਦਾ ਹੈ ਕਿ ਪਾਣੀ ਨੂੰ ਟਰੀਟ ਕਰਕੇ ਅੱਗੇ ਸਰਵ ਕਰਨਾ ਆਪਾਂ ਨੇ। ਉੱਥੇ ਪ੍ਰੈਸ਼ਰ ਪੰਪਸ ਲੱਗੇ ਆ। ਔਰ ਜਿਹੜੀ ਚੀਜ਼ ਹੈ, ਇਹ ਸਾਰਾ ਸ਼ਹਿਰ ਨੂੰ ਬੇਵਕੂਫ ਬਣਾਇਆ ਜਾ ਰਿਹਾ। ਕੁਛ ਵੀ ਕਲੀਅਰ ਨਹੀਂ ਦੱਸਦਾ ਕੋਈ ਵੀ।
ਕਿਹਦੇ ਵੱਲੋਂ ਬੇਵਕੂਫ ਬਣਾਇਆ ਜਾ ਰਿਹਾ? ਮਤਲਬ ਜਿਹੜਾ ਸ਼ਾਸਤਰੀ ਜੀ ਨੇ ਕੱਲ੍ਹ ਕੀਤਾ।
ਦੇਖੋ, ਹੁਣ ਉੱਥੇ ਕਹਿ ਰਹੇ ਆ ਜੀ ਇਹਨੇ ਉਹ ਨਹੀਂ ਕੀਤਾ। ਪਹਿਲੇ ਦੇਖੋ, ਜਦ ਆਪਾਂ ਕਾਰਪੋਰੇਸ਼ਨ ਚਲਾ ਰਹੇ ਹਾਂ, ਚਾਹੇ ਸ਼ਾਸਤਰੀ ਜੀ ਕਾਰਪੋਰੇਸ਼ਨ ਚਲਾ ਰਹੇ ਹੈ, ਤਾਂ ਉਹਨਾਂ ਨੂੰ ਚਾਹੀਦਾ ਕਲੀਅਰ ਕਰਨ ਨਾ, ਤੁਸੀਂ ਟਿਊਬਵੈਲ ਕਿਉਂ ਨਹੀਂ ਲਗਾਏ?
ਤੁਹਾਨੂੰ ਕੀ ਪਤਾ ਨਹੀਂ ਹੈਗਾ ਸ਼ਹਿਰ ਦੇ ਵਿੱਚ ਨਹਿਰੀ ਪਾਣੀ ਆਏ ਸਾਲ ਪ੍ਰੋਬਲਮ ਆਉਂਦੀ ਹੈ? ਤੁਹਾਨੂੰ ਇਮੀਡੀਏਟ ਐਕਸ਼ਨ ਲੈ ਕੇ ਸਾਰਾ ਕੁਝ ਤੁਹਾਡੇ ਹੱਥ ਦੇ ਵਿੱਚ ਹੈ। ਤੁਹਾਨੂੰ ਚਾਹੀਦਾ ਕਿ ਆਪਾਂ ਉਰੇ, ਚਲੋ ਤੁਸੀਂ 14 ਟਿਊਬਵੈੱਲ ਨਾਲ ਨਹੀਂ ਲੱਗ ਸਕਦੇ, ਮੈਂ ਕਹਿੰਦਾ ਇੱਕ ਸਾਲ ਦੇ ਵਿੱਚ ਤੁਸੀਂ 5 ਲਾ ਲਓ। ਜੇ 2 ਸਾਲਾਂ 'ਚ ਵੀ 5-5 ਲੱਗੇ ਹੁੰਦੇ ਤਾਂ ਵੀ 10 ਟਿਊਬਵੈੱਲ ਹੋਰ ਲੱਗ ਜਾਂਦੇ, ਘੱਟੋ ਘੱਟ ਜਿਹੜਾ ਏਰੀਆ ਹੈਗਾ ਉੱਥੇ ਪਾਣੀ ਤਾਂ ਪਹੁੰਚਦਾ ਹੋ ਜਾਂਦਾ ਨਾ। ਸੋ ਮੈਂ ਤਾਂ ਇਹ ਕਹਾਂਗਾ, ਕੋਈ ਵੀ ਪੋਲੀਟੀਕਲ ਪਾਰਟੀ ਹੈ, ਚਲੋ ਅੱਜ ਇੱਥੇ ਕਾਂਗਰਸ ਕਾਰਪੋਰੇਸ਼ਨ ਨੂੰ ਚਲਾ ਰਹੀ ਹੈ, ਹੈ ਨਾ ਜੀ, ਕੱਲ੍ਹ ਨੂੰ ਕੋਈ ਹੋਰ ਚਲਾਏਗੀ, ਪਰਸੋਂ ਕੋਈ ਹੋਰ ਚਲਾਏਗੀ, ਕੋਈ ਵੀ ਪੋਲੀਟੀਕਲ ਬੰਦਾ, ਮੈਂ ਤਾਂ ਉਹਨੂੰ ਇਹ ਰਿਕੁਐਸਟ ਕਰਦਾ ਕਿ ਤੁਸੀਂ ਇੱਥੇ ਦੇ ਵਸਨੀਕ ਹੋ, ਸ਼ਹਿਰ ਨਾਲ ਤੁਸੀਂ ਕਲੀਅਰ ਗੱਲ ਕਰਿਆ ਕਰੋ, ਸ਼ਹਿਰ ਨੂੰ ਬੇਵਕੂਫ ਬਣਾਉਣ ਵਾਲੀ ਗੱਲ ਨਾ ਕਰੋ।
ਕੱਲ੍ਹ ਨਾ ਇੱਕ ਚੀਜ਼ ਹੋਰ ਦੇਖਣ ਨੂੰ ਮਿਲੀ ਸੀਗੀ, ਇੱਕ ਵਾਰੀ ਪਹਿਲਾਂ ਜਦ ਮੈਡਮ ਟਿਊਬਵੈੱਲ ਦਾ ਉਦਘਾਟਨ ਕਰਨ ਗਏ ਸੀ, ਮੈਡਮ ਨੇ ਇਹ ਕਿਹਾ ਸੀਗਾ ਕਿ ਅਫਸਰ ਮੇਰੀ ਸੁਣਦੇ ਨਹੀਂ ਹੈ। ਕੱਲ੍ਹ ਸ਼ਾਸਤਰੀ ਜੀ ਨੇ ਵੀ ਇਹੀ ਗੱਲ ਕਹੀ ਹੈ ਕਿ ਅਫਸਰ ਮੇਰੀ ਸੁਣਦੇ ਨਹੀਂ ਹੈ। ਤਾਂ ਮਤਲਬ ਇਹਦਾ ਹੱਲ ਕਿਆ ਹੈ?
ਦੇਖੋ, ਗੱਲ ਐਵੇਂ ਆ, ਪਹਿਲੀ ਗੱਲ ਤਾਂ ਮੈਨੂੰ ਤਾਂ ਪਤਾ ਨਹੀਂ, ਇਸ ਬਾਰੇ ਨੌਲੇਜ ਨਹੀਂ ਹੈ ਵੀ ਮੈਡਮ MLA ਸਾਹਿਬ ਨੇ ਕਿਹਾ ਜਾਂ ਸ਼ਾਸਤਰੀ ਜੀ ਨੇ ਕਿਹਾ। ਦੇਖੋ, ਦੋਨੋਂ ਰਿਸਪੈਕਟੇਬਲ ਪੋਸਟ ਦੇ ਉੱਤੇ ਹੈ ਔਰ ਇਹ ਹੀ ਦੋ ਬੰਦੇ ਹੈ ਜਿਹੜੇ ਸ਼ਹਿਰ ਨੂੰ ਚਲਾ ਰਹੇ ਹੈ।
ਬਿਲਕੁਲ।
ਠੀਕ ਹੈ ਜੀ, MLA elected person ਹੁੰਦਾ ਹੈ, ਕਾਰਪੋਰੇਸ਼ਨ ਦਾ ਜਿਹੜਾ ਪ੍ਰੈਜ਼ੀਡੈਂਟ ਹੈ ਉਹਦੇ ਕੋਲ ਵੀ ਫੁੱਲ ਫਲੈਜ ਪਾਵਰ ਹੁੰਦੀ ਹੈ, ਉਹਨੂੰ ਪਤਾ ਹੁੰਦਾ ਕਿੱਥੇ ਕੀ ਕੀ ਕਮੀ ਹੈ।
ਹੂੰ
ਉਹਨੂੰ ਇਹ ਨਹੀਂ ਇਹਨਾਂ ਨੂੰ ਕਮੀਆਂ ਨਹੀਂ ਪਤਾ, ਕਮੀਆਂ ਪਤਾ ਇਹਨਾਂ ਨੂੰ, ਲੇਕਿਨ ਗੱਲ ਇਹ ਹੈ ਇਹਨਾਂ ਕਮੀਆਂ ਦੇ ਉੱਤੇ ਕੰਮ ਕਰਨ ਦੀ ਲੋੜ ਹੈ, ਨਾ ਕਿ ਇੱਕ ਦੂਜੇ ਨੂੰ ਕਹਿਣ ਦੀ ਵੀ ਇਹ ਉਹਨੇ ਨਹੀਂ ਕੀਤਾ, ਇਹ ਉਹਨੇ ਨਹੀਂ ਕੀਤਾ।
ਬਿਲਕੁਲ।
ਮੈਂ ਤਾਂ ਇਹੀ ਕਹਾਂਗਾ ਵੀ ਸ਼ਾਸਤਰੀ ਜੀ ਨੂੰ ਵੀ ਮੈਂ ਇਹੀ ਰਿਕੁਐਸਟ ਕਰਾਂਗਾ ਕਿ ਤੁਸੀਂ ਇੰਨੇ ਚਿਰ ਤੋਂ ਕਾਰਪੋਰੇਸ਼ਨ ਚਲਾ ਰਹੇ ਹੋ, ਕੋਈ ਵੀ ਗੱਲ ਕਰਨੀ ਹੈ ਤੁਸੀਂ ਫੈਕਟਸ ਤੇ ਗੱਲ ਕਰੋ। ਤੁਸੀਂ ਕਹਿ ਰਹੇ ਹੋ ਇੱਥੇ ਟਰੈਕਟਰ ਲਾ ਕੇ ਇਹੀ ਪਾਣੀ ਪੂਰਾ ਹੋ ਜਾਏਗਾ, ਫਿਰ ਤੁਸੀਂ 2022 ਦੇ ਵਿੱਚ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਕਿਉਂ ਚੁਕਵਾਇਆ ਸੀਗਾ ਜੀ ਉਰੇ 5 ਕਿਊਸਿਕ ਤੋਂ 12 ਕਿਊਸਿਕ ਪਾਣੀ ਕੀਤਾ ਜੇ? ਇਹ ਤਾਂ ਤੁਹਾਨੂੰ ਵੀ ਪਤਾ ਵੀ ਪਾਣੀ ਦੀ ਉਰੇ ਪਾਣੀ ਘੱਟ ਹੈ, ਉਰੇ ਲਾਈਨ ਇੱਕ ਹੈ।
ਹੂੰ
ਅੱਜ ਤੱਕ ਤੁਸੀਂ ਦੱਸੋ 43 ਸਾਲਾਂ 'ਚ ਕਿਆ ਕਿਸੇ ਨੇ ਲੋੜ ਨਹੀਂ ਸਮਝੀ ਕਿ ਸ਼ਹਿਰ ਨੂੰ ਇੱਕ ਪਾਣੀ ਦੀ ਲਾਈਨ ਦੀ ਹੋਰ ਜ਼ਰੂਰਤ ਹੈ?
ਬਿਲਕੁਲ, ਸਭ ਤੋਂ ਅਹਿਮ ਚੀਜ਼ ਹੈ ਪਾਣੀ।
7 ਕਰੋੜ ਦਾ, 7 ਕਰੋੜ ਦਾ ਇੱਕ ਜੋ ਮੇਰੀ ਨੌਲੇਜ ਹੈ, ਸ਼ਾਇਦ ਮੈਂ ਗਲਤ ਵੀ ਹੋ ਸਕਦਾ, 7 CR ਦਾ ਇੱਕ ਮਤਾ I think ਪਾਸ ਹੋਇਆ ਪਿਆ ਅੰਮ੍ਰਿਤ 2 ਪ੍ਰੋਜੈਕਟ ਦੇ ਵਿੱਚ, ਜਿਹੜੀ ਇੱਕ ਲਾਈਨ ਹੋਰ ਪੈਣੀ ਹੈ ਪੀਣ ਵਾਲੇ ਪਾਣੀ ਦੀ।
ਹੂੰ
ਠੀਕ ਹੈ ਜੀ।
ਚਲੋ ਮੈਂ ਇੱਕ ਸਵਾਲ ਪੁੱਛਦਾ ਤੁਹਾਨੂੰ, ਜੇ ਤੁਹਾਨੂੰ ਮੌਕਾ ਦਿੱਤਾ ਜਾਏ, ਮੈਂ ਕਹਿੰਦਾ ਮੈਡਮ ਕਹਿ ਦੇਣਾ ਕਿ ਸੋਨੂ ਜੀ ਤੁਸੀਂ ਬੜੀ ਇਸ 'ਚ ਸਟੱਡੀ ਕੀਤੀ ਹੈ, ਜਾਂ ਸ਼ਾਸਤਰੀ ਜੀ ਕਹਿ ਦੇਣ, ਤੁਸੀਂ ਕੀ ਕਰੋਗੇ ਸ਼ਹਿਰ ਵਾਸੀਆਂ ਲਈ?
ਨਹੀਂ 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 ਨਹੀਂ, ਦੇਖੋ, ਗੱਲ ਐਵੇਂ ਆ, ਮੇਰੇ ਤੋਂ ਵਧੀਆ, ਮੇਰੇ ਤੋਂ ਜ਼ਿਆਦਾ ਕੁਆਲੀਫਾਈਡ, ਠੀਕ ਹੈ ਜੀ, ਪਾਰਟੀਆਂ ਕੋਲ ਲੀਡਰ ਹੈਗੇ ਆ, ਪਾਰਟੀਆਂ ਕੋਲ ਸਮਝਦਾਰ ਬੰਦੇ ਹੈਗੇ ਆ, ਉਹਨਾਂ ਨੂੰ ਸ਼ਾਇਦ ਮੇਰੇ ਤੋਂ ਜ਼ਿਆਦਾ ਪਤਾ ਹੋਏ। ਮੈਂ ਤਾਂ ਜੋ ਅੱਜ ਬੋਲ ਰਿਹਾ, ਮੈਂ ਇੱਕ ਸ਼ਹਿਰਦਾਰ ਹੋਣ ਦੇ ਨਾਤੇ ਬੋਲ ਰਿਹਾ, ਕਿਉਂਕਿ ਮੇਰੇ ਘਰ 'ਚ ਵੀ ਪਾਣੀ ਨਹੀਂ ਆਉਂਦਾ ਨਹਿਰ ਦਾ।
ਬਿਲਕੁਲ।
ਜਦ ਮੈਂ ਸਵੇਰੇ ਟਿਊਬਵੈੱਲ ਵਾਲੇ ਪਾਣੀ, ਆਪਣਾ ਜਿਹੜਾ ਸੀਵਰ ਦੂਜੇ ਪਾਣੀ ਨਾਲ ਨਹਾਉਂਦਾ ਨਾ, ਤਾਂ ਇੰਨਾ ਕੁ ਸ਼ੋਰਾ ਹੁੰਦਾ ਕਿ ਨਹਾਤਾ ਨਹੀਂ ਜਾਂਦਾ, ਸਾਬਣ ਨਹੀਂ ਉਤਰਦਾ ਉਹਦੇ ਨਾਲ।
ਹੂੰ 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 ਹੂੰ
ਸੋ ਮੈਂ ਜੇ ਤੁਹਾਡੇ ਨਾਲ ਗੱਲ ਕਰ ਰਿਹਾ, ਮੈਂ ਇੱਕ ਸ਼ਹਿਰਦਾਰ ਹੋਣ ਦੇ ਨਾਤੇ ਕਰ ਰਿਹਾ। ਤੇ ਰਹੀ ਗੱਲ ਜਿਹੜੀ ਤੁਸੀਂ ਗੱਲ ਕੀਤੀ ਮੌਕੇ ਦੀ, ਮੈਂ ਤੁਹਾਨੂੰ ਕਿਹਾ ਮੇਰੇ ਤੋਂ ਵੀ ਵੈਲ ਕੁਆਲੀਫਾਈਡ ਬੰਦੇ ਸਾਡੀ ਪਾਰਟੀ 'ਚ ਵੀ ਹੈਗੇ ਆ ਔਰ ਹੋਰਾਂ 'ਚ ਵੀ ਹੈਗੇ।
ਲੋਕਾਂ ਨੂੰ ਵੀ ਤਸੱਲੀ ਹੋਏਗੀ ਤੁਹਾਡੀਆਂ ਗੱਲਾਂ ਸੁਣ ਕੇ, ਕਿਉਂਕਿ ਲੋਕੀ ਬੜੇ ਹੋ ਜਾਂਦੇ ਕਿ ਵੀ ਪ੍ਰਧਾਨ ਜੀ ਵੀ ਇਹ ਕਹਿ ਰਹੇ ਕਿ ਸਾਡੀ ਅਫਸਰ ਨਹੀਂ ਸੁਣਦੇ, ਉਹ ਵੀ ਇਹ ਕਹਿ ਰਹੇ ਕਿ ਸਾਡੀ ਮੈਡਮ ਵੀ ਕਹਿ ਰਹੇ ਹੈ ਕਿ ਸਾਡੀ ਅਫਸਰ ਗੱਲ ਨਹੀਂ ਸੁਣਦੇ। ਲੋਕੀ ਨਿਰਾਸ਼ ਹੋ ਜਾਂਦੇ ਕਿ ਵੀ ਜਦ ਇਹਨਾਂ ਦੀ ਗੱਲ ਨਹੀਂ ਸੁਣਦੇ ਸਾਡੀ, ਚਲੋ ਤੁਸੀਂ ਕੋਈ ਹੱਲ ਤਾਂ ਦੱਸ ਰਹੇ ਹੋ ਨਾ।
ਨਹੀਂ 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 ਨਹੀਂ, ਦੇਖੋ ਇਹ ਤਾਂ ਦੇਖੋ ਇਹ ਜਿਹੜੀ ਗੱਲ ਹੈ, ਜਿਹੜੀ ਤੁਸੀਂ ਗੱਲ ਕਹੀ ਹੈ, ਗੱਲ ਸੁਣਨ ਵਾਲੀ ਨਾ ਸੁਣਨ ਵਾਲੀ, ਇਹ ਮੈਨੂੰ ਨਹੀਂ ਪਤਾ ਹੈਗਾ। ਲੇਕਿਨ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ, ਦੇਖੋ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਕੋਈ ਵੀ ਲੀਡਰ ਆਉਂਦਾ, ਮੈਂ ਘੱਟੋ ਘੱਟ ਇਹ ਕਹਿੰਦਾ ਯਾਰ ਤੁਸੀਂ ਸੱਚਾਈ ਨਾਲ ਚੱਲੋ, ਤੁਸੀਂ ਸ਼ਹਿਰ ਨੂੰ ਬੇਵਕੂਫ ਨਾ ਬਣਾਓ, ਕਲੀਅਰ ਗੱਲ ਕਰੋ। ਇਹ ਗੱਲ ਕਰਨੀ ਬਿਲਕੁਲ ਗਲਤ ਹੈ ਕਿ ਇਸੀ ਪਾਣੀ ਦੇ ਨਾਲ ਸ਼ਹਿਰ ਦਾ ਪਾਣੀ ਪੀਣ ਵਾਲਾ ਪੂਰਾ ਹੋ ਸਕਦਾ। ਇਹ ਇੱਕ ਤਰ੍ਹਾਂ ਦਾ ਆਪਣੇ ਨਾ ਕੀਤੇ ਕੰਮਾਂ ਦੇ ਉੱਤੇ ਪਰਦਾ ਪਾਉਣ ਵਾਲੀ ਗੱਲ ਹੈ। ਸੋ ਮੈਂ ਫੇਰ ਕਹਿੰਦਾ ਬਾਰ-ਬਾਰ, ਹੁਣ ਤੁਸੀਂ ਦੂਰ ਨਾ ਜਾਓ, ਤੁਸੀਂ ਆਹ ਦੇਖ ਲਓ ਬੋਲਪੁਰੀ ਭਵਨ ਦੇ ਨਾਲ ਟੈਂਕੀ ਬਣੀ ਹੈ, ਉੱਥੇ ਆ ਕੇ ਤੁਸੀਂ ਚੈੱਕ ਕਰੋ ਕਿ ਉਹ ਇੰਨੀ ਵਧੀਆ ਆਪਾਂ ਟੈਂਕੀ ਬਣਾਈ ਹੈ, ਪਾਣੀ ਨਾਲ ਕਦੀ ਭਰੀ ਹੈ? ਉੱਥੋਂ ਕਦੀ ਪਾਣੀ ਦੀ ਸਪਲਾਈ ਹੋਈ ਹੈ? ਇਨਫਰਾ ਤੇ ਤਾਂ ਆਪਾਂ ਪੈਸੇ ਲਾਤੇ, ਆਪਾਂ ਨੇ ਇਨਫਰਾ ਤੇ ਤਾਂ ਪੈਸੇ ਲਾਤੇ, ਟੈਂਕੀ ਬਣਾਤੀ ਜੀ, ਇਹ ਕਰ, ਪਰ ਪਾਣੀ ਕਿੱਥੇ ਹੈ? ਪਾਣੀ ਲਿਆਉਣ ਵਾਸਤੇ ਕੀ ਐਫਰਟ ਕੀਤਾ? ਉਹ ਤਾਂ ਮੈਨੂੰ ਪਤਾ ਹੈ ਸਾਡੀ ਸਰਕਾਰ ਦੇ ਵਿੱਚ ਇਸ ਚੀਜ਼ ਦੀ ਅਪਰੂਵਲਸ ਹੋ ਚੁੱਕੀਆਂ, ਕੰਮ ਜਲਦੀ ਸ਼ੁਰੂ ਹੋ ਜਾਏਗਾ। ਲੇਕਿਨ ਮੈਂ ਸ਼ਾਸਤਰੀ ਜੀ ਨੂੰ ਫਿਰ ਕਹਿਣਾ ਚਾਹਾਂਗਾ ਵੀ ਤੁਸੀਂ ਸੱਚੀ ਗੱਲ ਕਰੋ, ਆਹ ਗੱਲ ਨਾ ਕਰੋ ਕਿ ਪਾਣੀ ਇਨਫ ਹੈ ਜਿਹੜਾ ਇਸ ਟਾਈਮ ਵਾਟਰ ਟਰੀਟਮੈਂਟ ਪਲਾਂਟ ਤੱਕ ਪਹੁੰਚ ਰਿਹਾ ਹੈ। ਸੋ ਇਹ ਬਿਲਕੁਲ ਫੇਕ ਗੱਲ ਹੈ, ਮੈਂ ਇਸ ਗੱਲ ਨੂੰ ਬਿਲਕੁਲ ਮੰਨਣ ਨੂੰ ਤਿਆਰ ਨਹੀਂ ਹੈਗਾ। ਸੋ ਮੈਂ ਬਾਰ-ਬਾਰ ਫੇਰ ਇਹੀ ਗੱਲ ਕਰਾਂਗਾ, ਚਾਹੇ ਕਾਂਗਰਸ ਦਾ ਬੰਦਾ ਹੈ ਪ੍ਰੈਜ਼ੀਡੈਂਟ ਹੈ, ਚਾਹੇ ਆਮ ਆਦਮੀ ਦਾ ਪ੍ਰੈਜ਼ੀਡੈਂਟ ਹੋਏ, ਚਾਹੇ ਬੀਜੇਪੀ ਦਾ ਹੋਏ, ਚਾਹੇ ਅਕਾਲੀ ਦਲ ਦਾ ਹੋਏ, ਮੈਂ ਸਭ ਨੂੰ ਇਹ ਅਪੀਲ ਕਰਾਂਗਾ ਕਿ ਜਿਹੜੀ ਲੋਕਾਂ ਵੱਲੋਂ ਦਿੱਤੀ ਗਈ ਤਾਕਤ ਹੈ ਨਾ, ਉਹਨੂੰ ਲੋਕਾਂ ਦੀ ਸੇਵਾ ਚ ਲਾਓ, ਨਾ ਕਿ ਉਹਨਾਂ ਨੂੰ ਬੇਵਕੂਫ ਬਣਾਉਣ ਚ ਲਾਓ। ਸੋ ਮੈਂ ਇਹੀ ਲਾਸਟ ਕਹਿੰਦਾ ਤੁਹਾਨੂੰ ਵੀ ਹਰ ਇੱਕ ਚੀਜ਼ ਦੀ ਪੋਸੀਬਿਲਿਟੀ ਹੈ, ਸਾਰੇ ਕੰਮ ਹੋ ਸਕਦੇ ਆ, ਲੇਕਿਨ ਆਪਣੀ ਕੰਮ ਕਰਨ ਦੀ ਨੀਤ ਹੋਣੀ ਚਾਹੀਦੀ ਹੈ।
Thank you.